ਸਤਿ ਸ਼੍ਰੀ ਅਕਾਲ ਜੀ, ਰੀਗਮ ਥਰੈਡਸ ਦੇ ਉੱਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ। ਅੱਜ ਆਪਾਂ ਕਾਫੀ ਦਿਨਾਂ ਬਾਅਦ ਫਿਰ ਤੋਂ ਵੀਡੀਓ ਲੈ ਕੇ ਆਏ ਹਾਂ ਸੂਟਾਂ ਦੀ ਨਵੀਂ ਕਲੈਕਸ਼ਨ ਦੀ। ਬਹੁਤ ਹੀ ਸੋਹਣੇ ਆਰਟੀਕਲ ਅੱਜ ਆਪਾਂ ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂ। ਵੀਡੀਓ ਦੇ ਵਿੱਚ ਹੀ ਆਪਾਂ ਸੂਟਾਂ ਦਾ ਰੇਟ ਪਾਇਆ ਹੁੰਦਾ ਜੀ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ। ਬਹੁਤ ਸੋਹਣੀ ਅੱਜ ਵਿੰਟਰ ਵੀਅਰ ਕਲੈਕਸ਼ਨ ਹੈਗੀ। ਸਾਰੇ ਹੀ ਸੂਟ ਬਹੁਤ ਹੀ ਜ਼ਿਆਦਾ ਜੈਨੂਇਨ ਰੇਟਾਂ ਤੇ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ। ਫ੍ਰੀ ਸ਼ਿਪਿੰਗ ਰਹੂਗੀ ਜੀ ਆਲ ਓਵਰ ਇੰਡੀਆ ਦੇ ਵਿੱਚੋਂ। ਤੁਸੀਂ ਜਿੱਥੋਂ ਮਰਜ਼ੀ ਸੂਟ ਦੀ ਬੁਕਿੰਗ ਕਰਾਉਂਦੇ ਹੋ, ਕੋਈ ਵੀ ਤੁਹਾਨੂੰ ਐਕਸਟਰਾ ਡਿਲੀਵਰੀ ਚਾਰਜੇਸ ਨਹੀਂ ਪੈਣਗੇ। ਬਹੁਤ ਹੀ ਸੋਹਣੇ ਵੈਲਵਟ ਕਟਰਾਈਜ਼ ਦਾ ਫਰਸਟ ਆਰਟੀਕਲ ਹੈਗਾ। ਵੈਲਵਟ ਕਟਰਾਈਜ਼ ਦੇ ਵਿੱਚ ਤੁਹਾਨੂੰ ਇਹ ਦੋ ਸੂਟ ਮਿਲਣਗੇ ਜੀ ਕੰਬੋ ਦੇ ਵਿੱਚ, ਫ੍ਰੀ ਸ਼ਿਪਿੰਗ ਰਹੂਗੀ। ਪ੍ਰਾਈਸ ਸੂਟਾਂ ਦਾ ਬਹੁਤ ਹੀ ਜ਼ਿਆਦਾ ਜੈਨੂਇਨ ਰੱਖਿਆ ਆਪਾਂ। ਡਿਜੀਟਲ ਪ੍ਰਿੰਟਡ ਸੂਟ ਨੇ ਜੀ ਇਹ, ਵਿੰਟਰ ਵੀਅਰ ਸੂਟ ਹੈ, ਫੈਬਰਿਕ ਹੈ, ਸੌਫਟ ਕੁਆਲਿਟੀ ਹੈ ਜੀ, ਬਹੁਤ ਹੀ ਸੋਹਣੀ। ਕੋਈ ਲਾਈਨਿੰਗ ਲਗਾਉਣ ਦੀ ਜ਼ਰੂਰਤ ਨਹੀਂ ਹੈਗੀ, ਵਿਦਆਊਟ ਲਾਈਨਿੰਗ ਸੂਟ ਸਟਿਚ ਹੁੰਦੇ ਨੇ। ਇਹਨਾਂ ਸੂਟਾਂ ਦੇ ਨਾਲ ਦੁਪੱਟਾ ਨਹੀਂ ਹੈਗਾ ਜੀ, ਵਿਦਆਊਟ ਦੁਪੱਟਾ ਫੈਬਰਿਕ ਰਹੂਗਾ। ਵੱਡੇ ਪਣੇ ਦੀ ਤੁਹਾਨੂੰ ਸ਼ਰਟ ਮਿਲੂਗੀ, ਵੱਡੇ ਪਣੇ ਦੀ ਨਾਲ ਸਲਵਾਰ ਲੱਗੀ ਹੋਈ ਹੈ ਜੀ। ਬਹੁਤ ਹੀ ਸੋਹਣੇ ਡਿਜੀਟਲ ਪ੍ਰਿੰਟਡ ਸੋਬਰ ਜੇ ਕਲਰਸ ਦੇ ਵਿੱਚ ਆਪਾਂ ਸੂਟ ਲੈ ਕੇ ਆਏ ਹਾਂ। ਜਿਹੜਾ ਵੀ ਸੂਟ ਤੁਸੀਂ ਇਹਨਾਂ ਦੇ ਵਿੱਚੋਂ ਬੁੱਕ ਕਰਾਉਣਾ ਚਾਹੁੰਦੇ ਹੋ, ਬੁਕਿੰਗ ਦਾ ਨੰਬਰ ਸਕਰੀਨ ਦੇ ਉੱਪਰ ਮੈਂਸ਼ਨ ਹੈ ਜੀ। ਪ੍ਰਾਈਸ ਇਹਨਾਂ ਦਾ 800 ਰੁਪਏ, ਫ੍ਰੀ ਸ਼ਿਪਿੰਗ ਰਹੂਗੀ। ਦੋ ਸੂਟਾਂ ਦਾ ਪ੍ਰਾਈਸ ਹੈ ਜੀ ਇਹ, ਸਿੰਗਲ ਸੂਟ ਦੀ ਬੁਕਿੰਗ ਨਹੀਂ ਹੋਊਗੀ। ਜਿਹੜਾ ਵੀ ਸੂਟ ਤੁਸੀਂ ਇਹਨਾਂ ਦੇ ਵਿੱਚੋਂ ਬੁੱਕ ਕਰਾਉਣਾ ਚਾਹੁੰਦੇ ਹੋ, ਉਹ ਤੁਸੀਂ WhatsApp number ਤੇ ਸਕਰੀਨਸ਼ਾਟ ਭੇਜ ਕੇ ਕਰਵਾ ਸਕਦੇ ਹੋ। ਬਹੁਤ ਹੀ ਫਾਈਨ ਫੈਬਰਿਕ ਹੈ, ਕਟਰਾਈਜ਼ ਵੈਲਵਟ ਫੈਬਰਿਕ ਰਹੂਗਾ ਜੀ ਸੂਟਾਂ ਦਾ। ਦੋ ਸੂਟਾਂ ਦਾ ਇਹ ਤੁਹਾਨੂੰ ਕੰਬੋ ਮਿਲੂਗਾ। ਨੈਕਸਟ ਆਰਟੀਕਲ ਹੈ ਜਿਹੜਾ, ਬਹੁਤ ਹੀ ਸੋਹਣੇ ਪਸ਼ਮੀਨੇ ਦੇ ਸੂਟ ਨੇ ਜੀ। ਸ਼ਾਲ ਦੇ ਪੱਲੇ ਦੇ ਉੱਤੇ ਬਹੁਤ ਸੋਹਣਾ ਵਰਕ ਹੋਇਆ ਹੋਇਆ, ਨਾਲ ਸ਼ਰਟ ਦਾ ਫਰੰਟ ਫੁੱਲ ਹੈਵੀ ਰੈਡੀ ਹੋਇਆਗਾ। ਕੰਨੀ ਡਿਜੀਟਲ ਬਹੁਤ ਸੋਹਣੇ ਆਰਟੀਕਲ ਨੇ ਜੀ ਇਹ। ਇਹਨਾਂ ਦੇ ਵੀ ਬਹੁਤ ਸੋਬਰ ਜੇ ਕਲਰ ਆਪਾਂ ਨੇ ਰੀਸਟਾਕ ਕੀਤੇ ਨੇਗੇ। ਪ੍ਰਾਈਸ ਇਹਨਾਂ ਦਾ ਵੀ ਬਹੁਤ ਹੀ ਜ਼ਿਆਦਾ ਜੈਨੂਇਨ ਰੱਖਿਆ ਹੈਗਾ। ਆਪਣੇ ਸੂਟਾਂ ਦੀ ਕੋਈ ਵੀ ਐਕਸਟਰਾ ਡਿਲੀਵਰੀ ਚਾਰਜੇਸ ਨਹੀਂ ਹੁੰਦੇ ਜੀ। ਫ੍ਰੀ ਸ਼ਿਪਿੰਗ ਦੇ ਨਾਲ ਆਪਾਂ ਸੂਟ ਤੁਹਾਡੇ ਘਰ ਤੱਕ ਪਹੁੰਚਦਾ ਕਰਦੇ ਹਾਂ। ਆਲ ਓਵਰ ਇੰਡੀਆ ਦੇ ਵਿੱਚੋਂ ਤੁਸੀਂ ਜਿੱਥੋਂ ਮਰਜ਼ੀ ਸੂਟ ਦੀ ਬੁਕਿੰਗ ਕਰਵਾਉਂਦੇ ਹੋਗੇ, ਕੋਈ ਵੀ ਤੁਹਾਨੂੰ ਸ਼ਿਪਿੰਗ ਚਾਰਜੇਸ ਨਹੀਂ ਪੈਣਗੇ, ਫ੍ਰੀ ਸ਼ਿਪਿੰਗ ਰਹੂਗੀ ਜੀ। ਇਹਨਾਂ ਸੂਟਾਂ ਦਾ ਪ੍ਰਾਈਸ 1300 ਰੁਪਏ, ਫ੍ਰੀ ਸ਼ਿਪਿੰਗ ਹੈਗਾ। ਬਹੁਤ ਹੀ ਸੋਹਣੇ ਇਹਨਾਂ ਸੂਟਾਂ ਦੇ ਵਿੱਚ ਕਲਰ ਨੇ ਜੀ, ਡਿਜ਼ਾਈਨ ਨੇ। ਜਿਹੜਾ ਮਰਜ਼ੀ ਸੂਟ ਤੁਸੀਂ ਇਹਨਾਂ ਦੇ ਵਿੱਚੋਂ ਬੁੱਕ ਕਰਾ ਸਕਦੇ ਹੋ। ਨੈਕਸਟ ਜਿਹੜਾ ਆਰਟੀਕਲ ਹੈ ਜੀ, ਇਟਾਲੀਅਨ ਵੂਲ ਪਸ਼ਮੀਨੇ ਦੇ ਵਿੱਚ ਬਹੁਤ ਸੋਹਣੇ ਚੈੱਕ ਵਾਲਾ ਆਰਟੀਕਲ ਹੈ ਇਹ। ਇਹ ਵੀ ਜਿਹੜੇ ਸੂਟ ਨੇ ਫ੍ਰੀ ਸ਼ਿਪਿੰਗ ਦੇ ਨਾਲ ਤੁਹਾਨੂੰ ਮਿਲਣਗੇ ਜੀ। ਪ੍ਰਾਈਸ ਇਹਨਾਂ ਦਾ ਵੀ ਆਪਾਂ ਬਹੁਤ ਹੀ ਜ਼ਿਆਦਾ ਜੈਨੂਇਨ ਰੱਖਿਆ ਹੈਗਾ। ਚੈੱਕ ਵਾਲੇ ਸੂਟਾਂ ਦਾ ਬਹੁਤ ਜ਼ਿਆਦਾ ਟ੍ਰੈਂਡ ਹੈ ਜੀ। ਬਹੁਤ ਸੋਹਣਾ ਇਹ ਕੁਆਲਿਟੀ ਵਾਲਾ ਫੈਬਰਿਕ ਹੈਗਾ, ਕੋਈ ਬੂਰ ਆਉਣ ਦੀ ਜਾਂ ਕੋਈ ਵੀ ਇਦਾਂ ਦੀ ਇਹਦੇ ਵਿੱਚ ਕੋਈ ਪ੍ਰੋਬਲਮ ਨਹੀਂ ਆਊਗੀ। ਬਹੁਤ ਹੀ ਫਾਈਨ ਫੈਬਰਿਕ ਦੇ ਵਿੱਚ ਇਹ ਵਾਲੇ ਸੂਟ ਨੇਗੇ। ਜਿਹੜਾ ਵੀ ਸੂਟ, ਜਿਹੜਾ ਵੀ ਰੰਗ ਤੁਸੀਂ ਇਹਨਾਂ ਦੇ ਵਿੱਚੋਂ ਬੁੱਕ ਕਰਾਉਣਾ ਚਾਹੁੰਦੇ ਹੋ, ਬੁਕਿੰਗ ਦਾ ਨੰਬਰ ਸਕਰੀਨ ਦੇ ਉੱਪਰ ਮੈਂਸ਼ਨ ਹੈ ਜੀ, ਇਹਦੇ ਤੇ ਸਕਰੀਨਸ਼ਾਟ ਭੇਜ ਕੇ ਤੁਸੀਂ ਬੁੱਕ ਕਰਾ ਸਕਦੇ ਹੋ। ਇਹ ਵਾਲਾ ਆਪਾਂ ਨੇ ਬਹੁਤ ਹੀ ਸੋਹਣਾ ਡਿਜ਼ਾਈਨ ਰੈਡੀ ਕੀਤਾ ਜੀ।
ਫਾਈਨ ਫੈਬਰਿਕ ਰਹੂਗਾ ਏਕੇ ਟੈਕਸਟਾਈਲ ਦਾ, ਬਹੁਤ ਸੋਹਣਾ ਪਸ਼ਮੀਨਾ ਲੱਗਿਆ ਹੋਇਆ ਸੂਟਾਂ ਨੂੰ। ਇਹਦੇ ਤੁਹਾਨੂੰ ਘੇਰੇ ਦੇ ਉੱਪਰ ਵਰਕ ਆਊਗਾ ਜੀ, 25 ਤੱਕ ਤੁਸੀਂ ਇਹਦਾ ਘੇਰਾ ਰੈਡੀ ਕਰ ਸਕਦੇ ਹੋ। ਇਹਦੇ ਤੁਹਾਨੂੰ ਸਲੀਵਸ ਦੇ ਉੱਤੇ ਵਰਕ ਮਿਲੂਗਾ ਜੀ। ਬੂਰ ਆਉਣ ਦੀ ਜਾਂ ਕੋਈ ਵੀ ਪਫੀਨੈਸ ਦੀ ਕੋਈ ਵੀ ਪ੍ਰੋਬਲਮ ਇਹਨਾਂ ਸੂਟਾਂ ਦੇ ਵਿੱਚ ਨਹੀਂ ਆਊਗੀ ਜੀ। ਵਿਦਆਊਟ ਦੁਪੱਟਾ ਸੂਟ ਰਹਿਣਗੇ। ਪ੍ਰਾਈਸ ਜਿਹੜਾ ਇਹਨਾਂ ਦਾ ਵੀ ਫ੍ਰੀ ਸ਼ਿਪਿੰਗ ਦੇ ਨਾਲ ਹੈ ਜੀ। ਕੋਈ ਵੀ ਐਕਸਟਰਾ ਡਿਲੀਵਰੀ ਚਾਰਜਸ ਸਾਡੇ ਸੂਟਾਂ ਦੇ ਨਹੀਂ ਹੁੰਦੇ। 900 ਰੁਪਏ ਫ੍ਰੀ ਸ਼ਿਪਿੰਗ ਦੇ ਨਾਲ ਇਹ ਵਾਲਾ ਤੁਹਾਨੂੰ ਪਸ਼ਮੀਨੇ ਦਾ ਸੂਟ ਮਿਲੂਗਾ। ਬਹੁਤ ਸੋਹਣਾ ਗਰਲਿਸ਼ ਜਿਹਾ ਆਰਟੀਕਲ ਹੈ ਜੀ। ਕਲਰ ਆਪਾਂ ਨੇ ਸਾਰੀਆਂ ਏਜ ਗਰੁੱਪ ਦੀਆਂ ਭੈਣਾਂ ਨੂੰ ਧਿਆਨ ਵਿੱਚ ਰੱਖ ਕੇ ਰੈਡੀ ਕਰਵਾਏ ਨੇਗੇ। ਜਿਹੜਾ ਵੀ ਸੂਟ ਤੁਸੀਂ ਬੁੱਕ ਕਰਾਉਣਾ ਚਾਹੁੰਦੇ ਹੋ, ਤੁਸੀਂ ਕਰਵਾ ਸਕਦੇ ਹੋ। ਚੈਨਲ ਤੇ ਪਹਿਲੀ ਵਾਰੀ ਆਏ ਹੋ, ਜਰੂਰ ਸਬਸਕ੍ਰਾਈਬ ਕਰਿਓ। ਧੰਨਵਾਦ।